ਸਤਿ ਸ੍ਰੀ ਅਕਾਲ ਬਾਈ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ ਜੀ। ਬਾਈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਬਾਈ ਜੀ ਉਤਲੇ ਪਾਸੇ ਚੱਲਦਾ ਰਹੂਗਾ। ਜੇ ਕਿਸੇ ਵੀਰ ਨੇ ਫ੍ਰੀ 'ਚ ਵੀਡੀਓ ਪਾਉਣੀ ਹੋਵੇ ਤੇ ਆਪਣੇ ਨਾਲ ਸੰਪਰਕ ਕਰੇ ਬਾਈ ਜੀ। ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਜੀ। ਪਹਿਲਾ ਸੂਆ ਵਹਿੜ ਸੂਈ ਸਵਾਈ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਆ ਤੇ ਬਾਕੀ ਦੀ ਬਣਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਮਾਨਕਾ, ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਲਓ ਬਾਈ ਜੀ, ਨਾਮ ਬਾਈ ਜੀ ਦਾ ਮਾਨਕ ਸਿੰਘ ਆ, ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਬਾਈ ਜੀ ਹੁਣਾਂ ਨੂੰ ਜੈਤੋ ਪੈਂਦੀ ਆ ਜੀ। ਤੇ ਬਾਈ ਜੀ, ਕਿਹੜਾ ਸੂਆ ਵਹਿੜ ਆ ਜੀ ਇਹ?
ਪਹਿਲਾ ਜੀ, ਪਹਿਲਾ।
ਪਹਿਲਾ ਸੂਆ ਵਹਿੜ ਆ ਜੀ। ਦੰਦੀ ਕਿਵੇਂ ਆ ਜੀ?
ਦੰਦੀ ਚਾਰ ਦੰਦ ਆ ਜੀ।
ਚਾਰ ਦੰਦ ਆ ਜੀ। ਤੇ ਕਿੰਨਾ ਕੁ ਬੋਲਾ ਬਾਈ ਜੀ ਹੁਣ?
ਹੁਣ ਬਾਰਾਂ ਕਿਲੋ ਆ ਜੀ।
ਸੂਈ ਨੂੰ ਕਿੰਨੇ ਦਿਨ ਹੋਏ ਆ?
ਤੀ ਤੀਜਾ ਦਿਨ ਅੱਜ।
ਸੂਈ ਨੂੰ ਤੀਜਾ ਦਿਨ ਹੋਇਆ ਬਾਈ ਜੀ ਤੇ ਬਾਰਾਂ ਕਿਲੋ ਬਾਈ ਜੀ ਦੇ ਬੋਲਾ ਤਿਆਰ ਆ ਜੀ।
ਇੱਕ ਐ ਨਹੀਂ ਕੱਲਾ ਹੋ ਕਹਿਣ ਦਾ ਨਹੀਂਗਾ, ਹੋਊਗਾ ਡੱਬਾ ਭਲਾ ਲੈ ਕੇ ਆਵੇ ਅਗਲਾ ਤੋਂ।
ਬਾਈ ਜੀ ਕਹਿੰਦੇ ਕਹਿਣ ਦਾ ਨਹੀਂ, ਬਾਰਾਂ ਕਿਲੋ ਪੱਕਾ ਹੀ ਬੋਲਾ ਹੈਗਾ, ਡੱਬਾ ਭਲਾ ਆਪਦਾ ਬਾਈ ਜੀ ਆਪ ਘਰੋਂ ਲੈ ਆਵੇ ਬਾਈ ਜਿਹੜਾ ਕੋਈ ਖਰੀਦਦਾਰ ਹੋਊਗਾ ਜੀ। ਤੇ ਬਾਈ ਜੀ ਤੋਰ ਕੇ ਵਿਖਾ ਦਿਓ ਜੀ। ਲਓ ਬਾਈ ਜੀ, ਤੋਰਾ ਚੈੱਕ ਕਰਾਉਣੇ ਆ ਤੁਹਾਨੂੰ ਕਰਮਾਂ ਵਾਲੀ ਦਾ। ਆ ਕਰੋ ਤੋਰ ਚਾਲ ਚੈੱਕ ਬਾਈ ਜੀ। ਲਓ ਬਾਈ ਜੀ, ਗੁਲਾਬੀ ਥਣ ਲੇਵੇ ਦੀ ਆ, ਕੱਲਾ ਕੱਲਾ ਥਣ ਆ ਜੀ, ਕੋਈ ਫੋਟ ਨਹੀਂ, ਸਾਂਗ ਨਹੀਂ ਜੀ, ਮੁੱਠੀ ਵਾਲਾ ਥਣ ਆ ਜੀ, ਪੂਰਾ ਵਧੀਆ ਜੀ, ਪੂਰੇ ਗੈਪ 'ਚ ਲੱਗਿਆ ਜੀ, ਹੱਥੀ ਚੁਆਈ ਵਾਲਾ ਥਣ ਆ ਜੀ। ਤੇ ਦੁੱਧ ਬਾਈ ਜੀ ਅੰਦਾਜ਼ਾ ਕਿੰਨਾ ਪਾ ਦੂਗੀ ਇਹ?
ਦੁੱਧ ਦੇ ਦੂਗੀ ਪੰਦਰਾਂ ਸੋਲਾਂ ਕਿਲੋ ਜੀ।
ਹਾਂ, ਦੇਣ ਦਾ ਹੱਕ ਵੀ ਬਣਦਾ, ਬਾਰਾਂ ਕਿਲੋ ਦਾ ਬੋਲਾ ਹੀ ਕਹਿੰਦੇ ਆ ਜੀ ਤੁਸੀਂ।
ਹਾਂ ਹਾਂ ਹੈਗਾ।
ਤਿੰਨ ਕੁ ਕਿਲੋ ਦਾ ਦੁੱਧ ਵਧਣਾ ਕੋਈ ਵੱਡੀ ਗੱਲ ਵੀ ਹੈ ਨਹੀਂ। ਬਾਕੀ ਲੇਟੀ ਲੂਟੀ ਬਾਈ ਵਾਲਾ ਪਾਊਗਾ ਪੰਜਾਂ ਸੱਤਾਂ ਦਿਨਾਂ ਤੋਂ ਕੜਕ ਪਾਤਰੇ ਤੋਂ ਫੇਰ ਹੀ ਪਸ਼ੂ ਨੂੰ ਦੁੱਧ ਤੇ ਆਉਣਾ।
ਹਾਂ, ਲੇਟੀ ਲੁੜੇ ਤੀਜਾ ਦੇਣਾ, ਲੇਟੀ ਕਾੜਾ ਕੁਛ ਨਹੀਂ ਦਿੱਤਾ, ਗਰਮੀ ਤਾਂ ਇੰਨੀ ਵੀਰੇ, ਨਾ ਕਾੜਾ ਬੱਤ ਦਿੱਤਾ।
ਇੰਨੀ ਗਰਮੀ ਦੇ ਵਿੱਚ ਜਿਹੜੀ ਬਾਰਾਂ ਕਿਲੋ ਬੋਲਾ ਕੱਢੀ ਜਾਂਦੀ ਆ ਤੇ ਉਹਨੂੰ ਸੋਲਾਂ ਕਿਲੋ ਬਾਈ ਜੀ ਦੁੱਧ ਕੋਈ ਬਾਹਲਾ ਵੀ ਹੈ ਨਹੀਂ ਗਾ। ਤੇ ਬਾਈ ਜੀ ਕੀ ਜੈ ਡਿਮਾਂਡ ਆ ਜੀ ਇਹਦੀ?
ਸੱਠ ਹਜ਼ਾਰ ਰੁਪਈਆ ਜੀ।
ਸੱਠ ਹਜ਼ਾਰ ਰੁਪਈਆ ਹੋ ਜੂ ਮਾਨਤਾਨ ਬਾਈ ਜੀ?
ਹਾਂ, ਮਾਨਤਾ ਨਹੀਂ ਹੋਊਗਾ ਜੀ।
ਚਲੋ ਮਾਨਤਾਨ ਤਾਂ ਹੱਕ ਵੀ ਹੈ ਬਣਦਾ ਜੀ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਮੇਰਾ ਨੰਬਰ ਚੁਰਾਨਵੇਂ ਛੇ ਛਿਆਲੀ ਛੱਤੀ ਪੰਜ ਤਿਹੱਤਰ।
ਬਾਈ ਜੀ ਬਾਈ ਜੀ ਦਾ ਨੰਬਰ ਚੁਰਾਨਵੇਂ ਛੇ ਛਿਆਲੀ ਛੱਤੀ ਪੰਜ ਸੌ ਤਿਹੱਤਰ ਆ, ਇਹ ਸਕਰੀਨ ਦੇ ਥੱਲੇ ਪਾਸੇ ਚੱਲਦਾ ਰਹੂਗਾ। ਤੇ ਬਾਈ ਜੀ ਹੁਣਾਂ ਨਾਲ ਸੰਪਰਕ ਕਰਿਓ ਜੇ ਕਿਸੇ ਵੀਰ ਦੇ ਪਸੰਦ ਹੋਈ ਜੀ। ਤੇ ਵੀਡੀਓ ਆਪਣੀ ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ ਬਾਈ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਬਾਈ ਜੀ। ਬਾਈ ਜੀ ਆਪਣੀ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ ਜੀ।